17 ਤਰੀਕ ਨੂੰ ਜਿਹੜਾ ਭਾਈ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਅੰਬਾਲੇ ਵੱਡਾ ਇਕੱਠ ਰੱਖਿਆ ਗਿਆ ਹੈ, ਉਹਦੇ ਸਬੰਧ 'ਚ ਇਹ ਲਾਮਬੰਦੀ ਆ ਪਿੰਡਾਂ ਦੀ। ਤੇ ਅਪੀਲ ਕਰਦੇ ਆ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜੁਝਾਰੂ ਯੋਧੇ ਨਾਲ ਖੜਨ ਦੀ, ਜਿਹੜਾ ਯੋਧਾ 2020 ਦੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਹਿੱਕ ਡਾਹ ਕੇ ਲੜਿਆ, ਪਰਚੇ ਪਾਏ ਗਏ। ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸ਼ੰਭੂ ਹੋਵੇ, ਖਨੌਰੀ ਹੋਵੇ, ਹਰਿਆਣੇ 'ਚ ਹੋਵੇ, ਪੂਰਾ ਹਿੱਕ ਡਾਹ ਕੇ ਲੜਦਾ ਰਿਹਾ, ਲੋਕਾਂ ਨੂੰ ਲਾਮਬੰਦ ਕਰਦਾ ਰਿਹਾ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਮੋਰਚਿਆਂ ਵੱਲ ਤੋਰਦਾ ਰਿਹਾ। ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ, ਨਾਲ ਸੈਂਟਰ ਦੀ ਜਿਹੜੀ ਪੁਲਿਸ ਆ ਜਾਂ ਸੈਂਟਰ ਦੀ ਜਿਹੜੀ ਸਰਕਾਰ ਰਲੀ ਵੀ ਆ, ਸੈਂਟਰ ਦੀਆਂ ਏਜੰਸੀਆਂ ਨਾਲ ਰਲੀਆਂ ਹੋਈਆਂ ਨੇ, ਉਹਨਾਂ ਨੇ ਚੱਕ ਕੇ ਅੰਨ੍ਹਾ ਤਸ਼ੱਦਦ ਢਾਇਆ ਗਿਆ, ਜ਼ੁਲਮ ਕੀਤਾ ਗਿਆ, ਉਹਦੇ ਚੱਡੇ ਪਾੜੇ ਗਏ, ਉਹਨੂੰ ਪਾਣੀ 'ਚ ਡੁਬੋਇਆ ਗਿਆ, ਉਹਦੇ ਕਰੰਟ ਲਾਇਆ ਗਿਆ ਗੁਪਤ ਅੰਗਾਂ ਦੇ ਉੱਤੇ, ਉਹਨੂੰ ਕਈ ਕਈ ਰਾਤਾਂ ਤਾਹਾਂ ਬੰਨ੍ਹ ਕੇ, ਛੱਤ ਨਾਲ ਬਾਹਾਂ ਬੰਨ੍ਹ ਕੇ, ਥੱਲੋਂ ਲੱਤਾਂ ਬੰਨ੍ਹ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ। ਜੇ ਮਾੜਾ ਮੋਟਾ ਅੱਖ ਲਾਉਂਦਾ ਸੀਗਾ, ਮੱਲੋ ਮੱਲੀ ਨੀਂਦ ਆਉਂਦੀ ਸੀ, ਤਾਂ ਨਹੁੰ ਤੇ, ਅੰਗੂਠੇ ਤੇ ਪੈਰਾਂ ਤੇ ਡੰਡਾ ਮਾਰਦੇ ਸੀ। ਉਹ ਕਿਹੜਾ ਤਸ਼ੱਦਦ ਆ ਜਿਹੜਾ ਉਸ ਨੌਜਵਾਨ ਤੇ ਢਾਇਆ ਨਹੀਂ ਗਿਆ, ਕੀਤਾ ਨਹੀਂ ਗਿਆ? ਇੱਕ ਨਹੀਂ, ਦੋ ਨਹੀਂ, ਪੂਰੇ 17 ਪਰਚੇ ਹਰਿਆਣੇ 'ਚ ਉਹਦੇ ਤੇ ਦੇ ਦਿੱਤੇ ਗਏ ਆ। ਇੱਕ ਪਰਚੇ ਜ਼ਮਾਨਤ ਹੁੰਦੀ ਆ, ਦੂਜਾ ਪਰਚਾ, ਦੂਜੇ ਜ਼ਮਾਨਤ ਦਾ ਤੀਜਾ ਪਰਚਾ ਤਿਆਰ ਹੁੰਦਾ। ਇਸ ਤਰ੍ਹਾਂ 17 ਮੁਕੱਦਮੇ ਤੋਂ ਪਹਿਲਾਂ ਦੇ ਚੁੱਕੇ ਆ। ਜੇਲ੍ਹ ਦੇ ਅੰਦਰ ਵੀ ਉਹਨੂੰ ਇੰਨਾ ਤੰਗ ਕੀਤਾ ਜਾ ਰਿਹਾ। ਉਸ ਇਨਸਾਨ ਦਾ ਬਹੁਤ ਬੁਰਾ ਹਾਲ ਹੈ, ਉਸ ਯੋਧੇ ਦਾ, ਪਰ ਉਹ ਚੜ੍ਹਦੀ ਕਲਾ 'ਚ ਹੈ। ਇਹ ਸਾਡੀ ਨਿਸ਼ਾਨੀ ਹੈ ਕਿ ਯੋਧੇ ਹਮੇਸ਼ਾ ਜੇਲ੍ਹਾਂ 'ਚ ਹੋਣ, ਸੰਘਰਸ਼ਾਂ 'ਚ ਹੋਣ, ਚਾਹੇ ਵੱਢੇ ਪਏ ਹੋਣ, ਮਰਨ ਕਿਨਾਰੇ ਪਏ ਹੋਣ, ਪਰ ਗੱਲ ਹਮੇਸ਼ਾ ਚੜ੍ਹਦੀ ਕਲਾ ਦੀ ਕਰਦੇ ਆ। ਸੋ ਆਓ ਮੇਰੇ ਪੰਜਾਬ ਦੇ, ਹਰਿਆਣੇ ਦੇ, ਯੂਪੀ ਦੇ, ਰਾਜਸਥਾਨ ਦੇ ਲੋਕੋ, ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ। ਜੋ ਹੋ ਰਿਹਾ ਜ਼ੁਲਮ, ਉਹਨੂੰ ਨੱਥ ਪਾਈਏ, ਉਹਦੇ ਪਰਚਿਆਂ ਨੂੰ ਰੱਦ ਕਰਾਈਏ। 17 ਤਰੀਕ ਨੂੰ ਐਸਐਸਪੀ ਦਫ਼ਤਰ ਅੰਬਾਲੇ ਦੇ ਅੱਗੇ ਇਕੱਠ ਰੱਖਿਆ ਗਿਆ। ਮੈਂ ਪੰਜਾਬ ਦੇ, ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਪਿੰਡਾਂ ਚੋਂ ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਬੱਸਾਂ ਲੈ ਕੇ, ਕਾਫਲਿਆਂ ਦੇ ਰੂਪ ਦੇ ਵਿੱਚ ਅੰਬਾਲੇ ਪਹੁੰਚਣਾ। ਮੈਨੂੰ ਇਹ ਵੀ ਪਤਾ ਲੱਗਿਆ ਕਿ 17 ਤਰੀਕ ਨੂੰ, ਹੋ ਸਕਦਾ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣ, ਇਹ ਨਾਕੇ ਲਾ ਦੇਣ, ਇਹ ਘਰੋਂ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣ।
ਸੋ ਇਸ ਕਰਕੇ ਆਪਾਂ ਪੂਰੀ ਮੁਸਤੈਦੀ ਦੇ ਨਾਲ ਚੁਕੰਨੇ ਹੋ ਕੇ, ਸੁਚੇਤ ਹੋ ਕੇ, ਦ੍ਰਿੜਤਾ ਨਾਲ, ਦਲੇਰੀ ਨਾਲ, ਨਿਡਰਤਾ ਦੇ ਨਾਲ ਆਪਾਂ ਹਰ ਹਾਲ 17 ਤਰੀਕ ਨੂੰ, 17 ਜੁਲਾਈ ਨੂੰ ਐਸਐਸਪੀ ਦਫ਼ਤਰ ਦੇ ਅੱਗੇ ਲੱਖਾਂ ਦੀ ਗਿਣਤੀ 'ਚ ਇਕੱਠ ਕਰਨਾ ਹੈ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ, ਜੋ ਇਹ ਜ਼ੁਲਮ ਸਾਡੇ ਉਹਨਾਂ ਯੋਧਿਆਂ ਤੇ ਕਰ ਰਹੀ ਹੈ। ਯਾਦ ਰੱਖਿਓ, ਜੇ ਅੱਜ ਅਸੀਂ ਉਸ ਨੌਜਵਾਨ ਨਾਲ ਨਾ ਖੜ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ, ਲੜਨ ਵਾਲੇ, ਖੜਨ ਵਾਲੇ, ਸਾਡੀਆਂ ਜ਼ਮੀਨਾਂ ਬਚਾਉਣ ਵਾਲੇ, ਕਿਸਾਨੀ ਲਈ, ਮਜ਼ਦੂਰਾਂ ਲਈ ਲੜਨ ਵਾਲੇ, ਸਾਡੀ ਸੱਭਿਅਤਾ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਘਰਾਂ 'ਚ ਵੜ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਦਾ। ਸੋ ਭਰਾਵੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਅੱਜ ਅਸੀਂ ਲਾਮਬੰਦੀ ਸ਼ੁਰੂ ਕੀਤੀ ਆ। ਹਰਿਆਣੇ ਦੇ ਪਿੰਡਾਂ 'ਚ ਅਸੀਂ ਇਕੱਠੇ ਪਿੰਡ ਖੜੇ ਆ। ਗੁਰੂ ਘਰ 'ਚ ਵੱਡੇ ਇਕੱਠ, ਵੱਖ-ਵੱਖ ਪਿੰਡਾਂ ਤੋਂ ਸੰਗਤ ਇੱਥੇ ਆਈ ਹੈ। ਪੰਜਾਬ 'ਚ ਵੀ ਜਾਵਾਂਗੇ। ਸੋ ਆਓ ਆਪਾਂ 17 ਨੂੰ ਆਪਣੇ ਆ ਜ਼ਮੀਰ ਦੀ ਆਵਾਜ਼ ਸੁਣ ਕੇ, ਆਪਣੇ ਦਿਲ ਦੀ ਆਵਾਜ਼ ਸੁਣ ਕੇ ਵੀ ਨਹੀਂ ਯਾਰ, ਉਹ ਕਿਸੇ ਖਾਲ ਵੱਟ ਪਿੱਛੇ ਨਹੀਂ, ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ, ਕੋਈ ਘਰੇਲੂ ਮਸਲੇ ਪਿੱਛੇ ਨਹੀਂ, ਉਹ ਸਾਡੀ ਖਾਤਰ, ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ, ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮਨੁੱਖਤਾ ਦੀ ਲੜਾਈ ਲੜਦਾ ਹੋਇਆ ਸਾਡਾ ਨੌਜਵਾਨ ਨਵਦੀਪ ਸਿੰਘ ਜਲਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਹਕੂਮਤ ਦਾ ਤਸ਼ੱਦਦ ਝੱਲ ਰਿਹਾ। ਭਰਾਵੋ, ਆਓ ਉੱਠ ਕੇ 17 ਤਰੀਕ ਨੂੰ ਕਾਫਲੇ ਬੰਨ੍ਹ ਕੇ ਵਹੀਰਾਂ ਕੱਤ ਗਏ, ਅੰਬਾਲੇ ਪਹੁੰਚ ਗਏ ਤੇ ਇਹ ਸਰਕਾਰ ਨੂੰ ਦਿਖਾ ਦਈਏ, ਕੱਲਾ ਨਵਦੀਪ ਨਹੀਂ, ਹਜ਼ਾਰਾਂ ਲੱਖਾਂ ਲੋਕ, ਮੇਰੇ ਪੰਜਾਬ ਹਰਿਆਣੇ ਦੀਆਂ ਮਾਵਾਂ, ਨੌਜਵਾਨ, ਬਜ਼ੁਰਗ ਉਸ ਜੁਝਾਰੂ ਯੋਧੇ ਦੇ ਨਾਲ ਖੜੇ।